ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਅੱਜ ਕੁਰਾਲੀ ਦੇ ਫਤਿਹਗੜ੍ਹ ਪੈਲੇਸ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਣ। ਇਸ ਰੈਲੀ ਦੇ ਵਿੱਚ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹੋਰ ਭਾਜਪਾ ਦੇ ਵੱਡੇ ਆਗੂ ਪੁੱਜੇ ਹੋਏ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਅਤੇ ਨਾਲ ਦੀ ਨਾਲ ਉਹਨਾਂ ਵੱਲੋਂ ਕਾਂਗਰਸ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸ਼ਵਨੀ ਸ਼ਰਮਾ ਜੋ ਕਿ ਪੰਜਾਬ ਦੇ ਪ੍ਰਧਾਨ ਨੇ, ਆਖਰ ਕੀ ਕਹਿ ਰਹੇ ਨੇ?
ਜੈ ਸ਼੍ਰੀ ਰਾਮ। ਯਾਰ, ਮਜ਼ਾ ਤਾਂ ਆਇਆ ਨਹੀਂ। ਇਹ ਵਿੱਚ ਜੇ ਆਵਾਜ਼ ਆਦੀ ਨਾ ਅੱਗੇ ਨਾ ਪਿੱਛੋਂ, ਇੱਕ ਵਾਰ ਜ਼ੋਰ ਦਾ ਬੋਲੋ। ਮੈਂ ਬੋਲਾਂਗਾ ਜੈ ਸ਼੍ਰੀ ਰਾਮ, ਤੁਸੀਂ ਬੋਲੋਗੇ ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਭਾਜੀ, ਪਿੱਛੇ ਵੀ ਇੱਕ ਵਾਰ ਹੱਥ ਖੜਾ ਕਰ ਦਿਓ, ਅੱਗੇ ਵੀ ਕਰ ਦਿਓ। ਜਿਹੜੀ ਮਾਤਾਵਾਂ ਭੈਣਾਂ ਦੀ ਆਵਾਜ਼ ਬੜੀ ਗੱਜ ਕੇ ਆ ਰਹੀ ਹੈ। ਜੈ ਸ਼੍ਰੀ ਰਾਮ। ਇੱਧਰ ਵੀ ਹੱਥ ਖੜੇ ਕਰ ਦਿਓ, ਪਿੱਛੇ ਵੀ ਕਰ ਦਿਓ, ਲਾਸਟ ਹੈ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਉਹ ਨੇਤਾ ਜਿਨ੍ਹਾਂ ਨੇ ਮੰਡਲ ਪ੍ਰਧਾਨ, ਜ਼ਿਲ੍ਹਾ ਮਹਾਮੰਤਰੀ, ਭਾਰਤੀ ਜਨਤਾ ਯੁਵਾ ਮੋਰਚਾ ਦੇ ਸੂਬਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਔਰ ਅੱਜ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਨੇ, ਇਹੋ ਜਿਹੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ ਮੈਂ ਖਰੜ ਵਿਧਾਨ ਸਭਾ ਆਉਣ ਤੇ ਸਵਾਗਤ ਕਰਦਾ। ਅਸ਼ਵਨੀ ਜੀ ਨਾਲ ਮੰਚ ਤੇ ਵਿਰਾਜਮਾਨ ਮੇਰੇ ਛੋਟੇ ਭਰਾ ਔਰ ਜਿਨ੍ਹਾਂ ਨੇ ਵਿਦਿਆਰਥੀ ਕਾਲ ਤੋਂ ਜਿਹੜਾ ਹੈਗਾ ਸਮਾਜ ਦੀ ਸੇਵਾ ਕਰਨ ਦਾ ਪ੍ਰਣ ਲਿਆ, ਇਸ ਤਰ੍ਹਾਂ ਸਾਡੇ ਮੀਤ ਪ੍ਰਧਾਨ ਪੰਜਾਬ ਦੇ ਡਾਕਟਰ ਸੁਭਾਸ਼ ਸ਼ਰਮਾ ਜੀ, ਸਾਡੇ ਪੰਜਾਬ ਦੇ ਸੂਬਾ ਸਕੱਤਰ ਭਾਨੂ ਜੀ, ਸਾਡੇ ਨੈਸ਼ਨਲ ਕੌਂਸਲ ਦੇ ਮੈਂਬਰ ਜਿਨ੍ਹਾਂ ਦੇ ਆਉਣ ਤੇ ਭਾਰਤੀ ਜਨਤਾ ਪਾਰਟੀ ਸ਼ਾਨ ਵਧੀ ਹੈ, ਬੀਬੀ ਅਮਨਜੋਤ ਰਾਮੂਵਾਲੀਆ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਖਜ਼ਾਨਚੀ ਸਾਡੇ ਭਰਾ ਜਿਹੜੇ ਕਿਸਾਨ ਸੰਗਠਨ ਅੰਦੋਲਨ ਚ ਦਮਦਾਰ ਤਰੀਕੇ ਨਾਲ ਝੰਡਾ ਖੜਾ ਕਰਕੇ, ਝੰਡਾ ਫੜ ਕੇ ਖੜੇ ਰਹੇ, ਐਜੇ ਸਰਦਾਰ ਸੁਖਵਿੰਦਰ ਗੋਲਡੀ ਜੀ, ਸਾਡੇ ਜ਼ਿਲ੍ਹਾ ਦੇ ਮਹਾਮੰਤਰੀ ਔਜਲਾ ਜੀ, ਸਾਡੇ ਰਾਣਾ ਜੀ, ਕਮਲਦੀਪ ਸੈਣੀ ਜੀ, ਐਨ ਕੇ ਵਰਮਾ ਜੀ, ਜ਼ਿਲ੍ਹਾ ਦੇ ਅਧਿਅਕਸ਼, ਯੁਵਾ ਅਧਿਅਕਸ਼, ਦਮਦਾਰ ਅਧਿਅਕਸ਼, ਜਿਨ੍ਹਾਂ ਦੀ ਰਹਿਨੁਮਾਈ 'ਚ ਜਿਹੜਾ ਹੈਗਾ ਮੋਹਾਲੀ ਜ਼ਿਲ੍ਹੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਝੰਡਾ ਬੁਲੰਦ ਹੋ ਰਿਹਾ ਹੈ, ਇਹੋ ਜਿਹੇ ਸੰਜੀਵ ਵਸ਼ਿਸ਼ਟ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਤੇਜ਼ ਤਰਾਰ ਯੁਵਾ ਨੇਤਾ, ਸੂਬਾ ਮਹਾਮੰਤਰੀ, ਸਾਡੇ ਇਸ ਜ਼ੋਨ ਦੇ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ, ਔਰ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਆ ਕੇ ਭਾਰਤੀ ਜਨਤਾ ਪਾਰਟੀ ਸ਼ੋਭਾ ਵਧਾਈ ਹੈ ਔਰ ਮੋਹਾਲੀ ਜ਼ਿਲ੍ਹੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਤਗੜਾ ਕੀਤਾ, ਖਰੜ ਤਗੜਾ ਕੀਤਾ, ਇਹੋ ਜਿਹੇ ਸਾਡੇ ਭਰਾ ਰਣਜੀਤ ਸਿੰਘ ਗਿੱਲ ਜੀ। ਹੋਰ ਇੱਥੇ ਮੇਰੇ ਇੱਥੇ ਆਏ ਭੈਣੋ, ਭਰਾਵੋ, ਮੇਰੇ ਕਾਰਜਕਰਤਾਓ, ਗੱਜ ਕੇ ਫਤਿਹ ਪ੍ਰਵਾਨ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਟਾਈਮ 2 ਮਿੰਟ ਮਿਲਿਆ, 2 ਮਿੰਟ ਤਾਂ ਮੇਰੇ ਸੀ ਚ ਚਲਾ ਗਿਆ। ਵਿਕਸਿਤ ਭਾਰਤ ਜੀ ਰਾਮ ਜੀ ਦੇ ਉੱਪਰ ਜਿਹੜਾ ਹੈਗਾ ਹੈ, ਉਹ ਤਾਂ ਅਸ਼ਵਨੀ ਜੀ ਆਪਣੀ ਗੱਲ ਰੱਖਣਗੇ। ਅਸ਼ਵਨੀ ਜੀ, ਮੈਂ ਦੋ ਤਿੰਨ ਗੱਲਾਂ ਫਟਾਫਟ ਕਹਿਣਾ ਚਾਹੂੰਗਾ। ਇਹ ਜਿਹੜੀ ਖਰੜ ਵਿਧਾਨ ਸਭਾ ਹੈ, ਇਹ ਦੇਵ ਭੂਮੀ ਹੈ। ਇਹ ਦੇਵ ਭੂਮੀ ਕਿਉਂ ਹੈ? ਮਾਤਾ ਮਨਸਾ ਦੇਵੀ ਦਾ ਮੰਦਿਰ ਦੇਖਿਆ ਤੁਸੀਂ? ਮਾਤਾ ਮਨਸਾ ਦੇਵੀ ਤੋਂ ਬਾਅਦ ਕਾਂਸਲ ਆਂਦਾ ਹੈ, ਉੱਥੇ ਮਾਂ ਕਾਂਸਾ ਦਾ ਪ੍ਰਾਚੀਨ ਮੰਦਿਰ ਹੈ। ਉਸ ਤੋਂ ਬਾਅਦ ਨਿਆ ਗਾਂਵ ਦੇ ਅੰਦਰ ਸਿੰਘਾ ਦੇਵੀ ਦਾ ਪ੍ਰਾਚੀਨ ਮੰਦਿਰ ਹੈ। ਉਸ ਤੋਂ ਅੱਗੇ ਅਰਨਾ ਬਰਨਾ ਭਗਵਾਨ ਸ਼ਿਵ ਜੀ ਦਾ ਪ੍ਰਾਚੀਨ ਮੰਦਿਰ ਹੈ। ਅੱਗੇ ਮਾਂ ਜਯੰਤੀ ਦੇਵੀ ਦਾ ਮੰਦਿਰ ਹੈ, ਥੱਲੇ ਭਗਵਾਨ ਸ਼ਿਵ ਜੀ ਦਾ ਮੰਦਿਰ ਹੈ, ਅੱਗੇ ਭੈਰੋਂ ਜੀ ਦਾ ਮੰਦਿਰ ਹੈ ਔਰ ਛੋਟੀ ਨਗਲ ਦੇ ਅੰਦਰ ਇੱਕ ਸੁਰੰਗ ਹੈ, ਮਾਂ ਆਸ਼ਾ ਦੇਵੀ ਦਾ ਮੰਦਿਰ ਹੈ ਔਰ ਆਖਿਰ ਚ ਮਿਰਜ਼ਾਪੁਰ ਦੇ ਅੰਦਰ ਭਗਵਾਨ ਸ਼ਿਵ ਜੀ ਦਾ ਉਹ ਮੰਦਿਰ ਹੈ ਜਿਹਦੇ ਮਨੇ ਪਾਂਡਵਾਂ ਨੇ ਉੱਥੇ ਅੰਗੂਠਾ ਲਾ ਕੇ ਭੀਮ ਨੇ ਉਹਨੂੰ ਦਬ ਲਾਈ ਸੀਗੀ, ਉਹ ਮੰਦਿਰ ਹੈ। ਔਰ ਇਸ ਦੇਵ ਭੂਮੀ 'ਚ ਮੈਂ ਅਸ਼ਵਨੀ ਸ਼ਰਮਾ ਜੀ ਦਾ ਸਵਾਗਤ ਕਰਦਾ। ਕੁਰਾਲੀ ਦੇ ਅੰਦਰ ਨਦੀ ਪਾਰ ਕੁਟੀ ਹੈ, ਗੋਸਾਈਆਂ ਦਾ ਡੇਰਾ ਹੈ, ਖਰੜ ਦੇ ਅੰਦਰ ਮਿੱਠਾ ਖੂਹ ਹੈ, ਅੰਬਿਕਾ ਮੰਦਿਰ ਹੈ, ਇਹ ਪੂਰੀ ਦੇਵ ਭੂਮੀ ਹੈ। ਦੋ ਤਿੰਨ ਛੋਟੀ ਛੋਟੀ ਗੱਲਾਂ ਸਮਝ ਲਓ। ਸਰਕਾਰ ਜਿਹੜੀ ਹੈ ਨਾ ਜੀ, ਮੋਦੀ ਜੀ ਤੇ ਸਾਡੇ ਹੈਗੇ ਨੇ, ਪਰ ਅਸੀਂ ਵੀ ਬਣਾਣੀ ਹੈ। ਇੱਥੇ ਸਾਰੇ ਵਰਕਰਾਂ ਦੀ ਜ਼ਿੰਮੇਵਾਰੀ ਹੈ ਸਰਕਾਰ ਬਣਾਉਣ ਦੀ। ਜ਼ਿੰਮੇਵਾਰੀ ਕਿਵੇਂ? ਲੋਕਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੱਕੋ, ਲੋਕਾਂ ਲਈ ਸੰਘਰਸ਼ ਕਰੋ, ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ। ਅਸ਼ਵਨੀ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਪੰਜਾਬ ਸੈਕਟਰੀਏਟ ਦੇ ਬੈਕ ਸਾਈਡ ਤੇ ਕਾਂਸਲ ਨਿਆ ਗਾਂਵ ਆਂਦਾ ਹੈ। ਪੰਜਾਬ ਸਰਕਾਰ ਨੇ ਤੁਗਲਕੀ ਫਰਮਾਨ ਜਾਰੀ ਕੀਤਾ ਕਿ ਈਕੋ ਸੈਂਸਿਟਿਵ ਜ਼ੋਨ ਬਣਾਵਾਂਗੇ 3 ਕਿਲੋਮੀਟਰ ਦਾ, 1 ਲੱਖ ਮਕਾਨ ਟੁੱਟਣ ਦੀ ਕਗਾਰ ਤੇ ਆ ਗਏ। ਨਵੰਬਰ 2024 ਅਸੀਂ ਸੰਘਰਸ਼ ਵਿੱਢਿਆ, ਲੜਾਈ ਲੜੀ, ਧਰਨੇ ਪ੍ਰਦਰਸ਼ਨ ਕੀਤੇ, ਭਗਵੰਤ ਮਾਨ ਦੇ ਰੈਜ਼ੀਡੈਂਸ ਮਾਰਚ ਕੀਤਾ, ਗ੍ਰਿਫਤਾਰੀ ਦਿੱਤੀ, ਤਿੰਨ ਮੰਤਰੀਆਂ ਦੀ ਕਮੇਟੀ ਬਣੀ, ਮੰਤਰੀਆਂ ਦੀ ਕਮੇਟੀ ਦੀ ਰਿਪੋਰਟ ਸੁਪਰੀਮ ਕੋਰਟ 'ਚ ਸਬਮਿਟ ਹੋਈ। ਅੱਜ ਉਹ 3 ਕਿਲੋਮੀਟਰ ਦਾਇਰਾ ਜਿਹੜਾ ਹੈ 100 ਮੀਟਰ ਹੋ ਗਿਆ ਹੈ ਔਰ ਕਾਂਸਲ ਨਿਆ ਗਾਂਵ ਦੇ ਲੋਕ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਕੋਟੀ ਕੋਟੀ ਧੰਨਵਾਦ ਕਰਦੇ ਨੇ। ਅਸ਼ਵਨੀ ਜੀ, ਇੱਥੇ ਮਾਜਰੀ ਹੈ, ਇੱਥੇ ਪੜਛ ਹੈ, ਪੜਛ ਦੇ ਅੰਦਰ ਡੈਮ ਹੈ, ਡੈਮ ਦੇ ਅੰਦਰ ਸਰਕਾਰ ਦੀ ਅਣਗਹਿਲੀ ਕਰਕੇ ਸੁੱਕ ਗਿਆ ਔਰ ਜਦ ਗਾਦ ਹੋਈ, ਗਾਦ ਦੇ ਅੰਦਰ ਹਿਰਨ ਆਂਦੇ ਸੀ ਔਰ ਹਿਰਨ ਮਰ ਜਾਂਦੇ ਸੀ। ਉਹਨਾਂ ਬੇਜ਼ੁਬਾਨਾਂ ਦੀ ਆਵਾਜ਼ ਭਾਰਤੀ ਜਨਤਾ ਪਾਰਟੀ ਬਣੀ ਔਰ ਉੱਥੇ ਹਿਰਨਾਂ ਦਾ ਖਿਆਲ ਰੱਖਾ ਗਿਆ।
ਇਹ ਅਸੀਂ ਮਾਜਰੀ ਬਲਾਕ 'ਚ ਬੈਠੇ ਹਾਂ। ਇਸ ਅਸ਼ਵਨੀ ਜੀ ਨੇ ਇਲੀਗਲ ਮਾਈਨਿੰਗ ਦੇ ਖਿਲਾਫ ਬੇੜਾ ਚੱਕਿਆ ਹੋਇਆ। ਅਸੀਂ ਮਾਜਰੀ ਬਲਾਕ 'ਚ ਬੈਠੇ ਹਾਂ। ਮਾਜਰੀ ਬਲਾਕ ਦੇ ਅੰਦਰ ਕੋਈ ਖੱਡ ਨਹੀਂ ਹੈ ਤੇ ਬਾਵਜੂਦ ਇੱਥੇ ਮਾਈਨਿੰਗ ਹੁੰਦੀ ਹੈ, 17 ਕ੍ਰਸ਼ਰ ਚੱਲਦੇ ਨੇ। ਭਾਰਤੀ ਜਨਤਾ ਪਾਰਟੀ ਨੇ ਉਹਦੇ ਖਿਲਾਫ ਝੰਡਾ ਬੁਲੰਦ ਕੀਤਾ, ਆਵਾਜ਼ ਬੁਲੰਦ ਕੀਤੀ, ਦਮਦਾਰ ਤਰੀਕੇ ਨੇ ਕਿਹਾ। ਕੋਈ ਗੱਲ ਨਹੀਂ ਭਾਣੂ ਜੀ, ਹੁਣ ਰੁਕ ਜਾਓ 5 ਮਿੰਟ ਜਰਾ, 5 ਮਿੰਟ ਰੁਕ ਜਾਓ, ਕੋਈ ਚੱਕਰ ਨਹੀਂ, ਪ੍ਰਧਾਨ ਜੀ ਪਰਮਿਸ਼ਨ ਦਿੱਤੀ ਹੋਈ ਹੈ, ਆ ਜਾਓ, ਚਿੰਤਾ ਨਾ ਕਰੋ। ਤੇ ਦਮਦਾਰ ਤਰੀਕੇ ਨਾਲ ਇਲੀਗਲ ਮਾਈਨਿੰਗ ਖਿਲਾਫ ਆਵਾਜ਼ ਬੁਲੰਦ ਕੀਤੀ, 17 ਦੇ 17 ਕ੍ਰਸ਼ਰ ਬੰਦ ਹੋਏ, ਇਲੀਗਲ ਮਾਈਨਿੰਗ ਬੰਦ ਹੋਈ, ਟਿੱਪਰ ਚੱਲਣੇ ਬੰਦ ਹੋਏ। ਔਰ ਇਹ ਲੋਕ ਕਹਿੰਦੇ ਨੇ 20 ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ, ਕੋਈ ਭਾਰਤੀ ਜਨਤਾ ਪਾਰਟੀ ਦਾ ਲੀਡਰ ਆਇਆ ਹੈ ਜਿਹਨੇ ਮਾਜਰੀ ਦੇ ਅੰਦਰ ਵਿਕਿਆ ਨਹੀਂ ਔਰ ਮਾਈਨਿੰਗ ਬੰਦ ਕਰਾਈ। ਇਹ ਭਾਰਤੀ ਜਨਤਾ ਪਾਰਟੀ ਸਦਕਾ ਹੋਇਆ। ਇੱਕ ਵਾਰ ਭਾਰਤੀ ਜਨਤਾ ਪਾਰਟੀ ਜ਼ੋਰਦਾਰ ਤਾਲੀਆਂ। ਝੰਜੇੜੀ ਲਾਂਡਰਾ ਚੌਂਕ ਤੋਂ ਅੱਗੇ ਸਰਕਾਰ ਧੱਕੇ ਨਾਲ ਜ਼ਮੀਨ ਕਬਜ਼ਾ ਕਰਨ ਲੱਗੀ ਸੀਗੀ, ਉਸ ਧਰਨੇ ਪ੍ਰਦਰਸ਼ਨ 'ਚ ਬੈਠੇ ਔਰ ਝੰਜੇੜੀ ਦੀ ਲੜਾਈ ਲੜੀ ਔਰ ਸਰਕਾਰ ਨੂੰ ਪਿੱਛੇ ਹਟਾਇਆ। ਸੋ ਮੁੱਦਿਆਂ ਦੀ ਲੜਾਈ ਲੜੋ, ਮੁੱਦੇ ਲੜੋਗੇ ਲੋਕ ਤੁਹਾਡੇ ਨਾਲ ਆਪਣੇ ਆਪ ਜੁੜਨਗੇ। ਚਲੋ, ਮੇਰੀ ਤੁਹਾਨੂੰ ਸਾਰਿਆਂ ਨੂੰ ਇੰਨੀ ਬੇਨਤੀ ਹੈ ਕਿ ਅਸੀਂ ਹਮੇਸ਼ਾ ਤੁਹਾਡੇ ਅੰਗ ਸੰਗ ਖੜੇ ਹਾਂ, ਤੁਹਾਡੇ ਨਾਲ ਦਮਦਾਰ ਤਰੀਕੇ ਨਾਲ ਚੱਲਣ ਨੂੰ ਤਿਆਰ ਹਾਂ। ਬਸ ਤੁਸੀਂ ਹਿੰਮਤ ਦਿਖਾਓ, ਕਿਉਂਕਿ ਬੰਦੇ ਨੂੰ ਜਿਹੜਾ ਹੈਗਾ ਨਾ ਆਪਣੇ ਘਰ, ਸੜਕ, ਇਹਦੀ ਬਹੁਤ ਵੱਡਾ ਪ੍ਰੋਬਲਮ ਪੈਂਦੀ ਹੈ। ਅੱਛਾ, ਇਹ ਦੱਸ ਦਿਓ, ਤੁਹਾਡੀ ਸੜਕਾਂ ਟੁੱਟੀਆਂ ਨਹੀਂ ਟੁੱਟੀਆਂ? ਇੱਕ ਵਾਰ ਦੱਸ ਦਿਓ ਹੱਥ ਖੜਾ ਕਰਕੇ, ਟੁੱਟੀਆਂ ਨਹੀਂ ਟੁੱਟੀਆਂ ਸੜਕਾਂ? ਟੁੱਟੀਆਂ ਨਾ? ਟਿੱਪਰ ਕਰਕੇ ਤੁਹਾਨੂੰ ਆਪਣੇ ਸਕੂਟੀ ਥੱਲੇ ਉਤਾਰਨੇ ਪੈਂਦੇ ਨਹੀਂ ਪੈਂਦੇ ਸੀਗੇ? ਪੈਂਦੇ ਸੀ ਨਾ? ਸੋ ਜੇ ਇਹ ਪ੍ਰੋਬਲਮ ਰਿਜ਼ੋਲਵ ਕਰਾਂਗੇ ਤਾਂ ਹੀ ਤਾਂ ਅੱਗੇ ਵਧਾਂਗੇ ਨਾ। ਸੋ ਆਜੋ ਅਸੀਂ ਮਿਲ ਕੇ ਇਸ ਖਰੜ ਵਿਧਾਨ ਸਭਾ 'ਚ ਸੰਘਰਸ਼ ਵਿੱਢੀਏ, ਖਰੜ ਵਿਧਾਨ ਸਭਾ ਦੇ ਅੰਦਰ ਲੜਾਈ ਲੜੀਏ, ਲੋਕ ਮੁੱਦਿਆਂ ਦੀ ਲੜਾਈ ਲੜੀਏ, ਲੋਕਾਂ ਦੀ ਲੜਾਈ ਲੜੀਏ, ਕਿਉਂਕਿ ਜਦ ਲੋਕ ਲੜਾਈ ਲੜਦੇ ਨੇ ਤੇ ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ। ਗਿੱਲ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੈਨੂੰ ਫੋਨ ਆਇਆ ਨਵੇਂ ਸਾਲ ਦੇ ਉੱਪਰ, ਨਾਮ ਨਹੀਂ ਲਵਾਂਗਾ, ਇੱਧਰੋਂ ਆਇਆ ਕੁਰਾਲੀ ਤੋਂ, ਕਹਿੰਦਾ ਮੈਂ ਐਮਸੀ ਹਾਂ, ਪਹਿਲੇ ਪਹਿਲੇ ਕਾਂਗਰਸ ਦੇ, ਹੁਣ ਆਪ ਦਾ ਕੀ ਆਪ ਦਾ, ਪਹਿਲੇ ਕਾਂਗਰਸੀ ਸਾਂ ਕੋਈ ਦੱਸਦਾ ਸੀਗਾ। ਕਹਿੰਦਾ ਜੋਸ਼ੀ ਤੁਹਾਡੇ ਵਰਗੇ ਲੀਡਰ ਵਿਰਲੇ ਹੁੰਦੇ ਨੇ। ਮੈਂ ਕਿਹਾ ਗਿੱਲ ਸਾਹਿਬ ਸੁਣਿਓ, ਕਹਿੰਦੇ ਤੁਹਾਡੇ ਵਰਗੇ ਲੀਡਰ ਵਿਰਲੇ ਹੁੰਦੇ ਨੇ। ਮੈਂ ਕੀ ਹੋਇਆ? ਕਹਿੰਦਾ ਤੁਸੀਂ ਮਾਈਨਿੰਗ ਦੇ ਖਿਲਾਫ ਸੰਘਰਸ਼ ਲੜਿਆ, ਮਾਈਨਿੰਗ ਬੰਦ ਕਰਾਈ, ਤੁਸੀਂ ਵਿਕੇ ਨਹੀਂ। ਸੋ ਭਾਜੀ, ਇਹ ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ, ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ। ਮੇਰੀ ਇੰਨੀ ਬੇਨਤੀ ਹੈ, ਆਓ ਅਸੀਂ ਸਭ ਮਿਲ ਕੇ ਇਸ ਖਰੜ ਨੂੰ ਹੋਰ ਚੰਗਾ, ਸੁੰਦਰ ਔਰ ਸੁਨਹਿਰਾ ਬਣਾਈਏ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।